ਅਨੰਦ ਸਾਹਿਬ ਜੀ ਦੀ ਬਾਣੀ ਤੁਸੀਂ ਸਾਰਿਆਂ ਨੇ ਪੜ੍ਹੀ ਵੀ ਹੋਣੀ ਹੈ, ਸੁਣੀ ਵੀ ਹੋਣੀ ਹੈ ਤੇ ਆਪਣਾ ਸਮਝੀ ਵੀ ਹੋਣੀ ਹੈ। ਤੇ ਅੱਜ ਆਪਾਂ ਵਿਚਾਰ ਕਰਾਂਗੇ ਅਨੰਦ ਸਾਹਿਬ ਜੀ ਦੀ ਬਾਣੀ ਦੇ ਬਾਰੇ ਕਿ ਅਨੰਦ ਸਾਹਿਬ ਜੀ ਦੀ ਬਾਣੀ ਜੋ ਹੈ ਉਹ ਚਿੰਤਾ ਤੇ ਰੋਗ ਨੂੰ ਖਤਮ ਕਰਦੀ ਹੈ ਤੇ ਕਿਵੇਂ ਖਤਮ ਕਰਦੀ ਹੈ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਜੀ। ਚਲੋ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਕਮੈਂਟ ਕਰਕੇ Waheguru ਜੀ ਜ਼ਰੂਰ ਲਿਖਣਾ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜੋ ਕਿ ਹੈ ਅਨੰਦ ਸਾਹਿਬ ਜੀ ਦੀ ਬਾਣੀ ਚਿੰਤਾ ਰੋਗ ਖਤਮ ਕਰਦੀ ਹੈ। ਅਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਪਹਿਲਾਂ ਕੁਐਸਚਨ ਕਰਦੇ ਨੇ ਕਿ ਤੁਸੀਂ ਸਾਰੇ ਉਹਨਾਂ ਨੂੰ ਭੁੱਲ ਕਿਉਂ ਗਏ ਹੋ? Waheguru ਜੀ ਆਪਾਂ ਨੂੰ ਕੁਐਸਚਨ ਕਰਦੇ ਨੇ ਕਿ ਤੁਸੀਂ ਕਿਉਂ ਪਰਮਾਤਮਾ ਨੂੰ ਭੁੱਲ ਗਏ? ਇਹੋ ਜਿਹਾ ਕੀ ਹੋਇਆ ਸੀ ਕਿ ਤੁਸੀਂ ਪਰਮਾਤਮਾ ਨੂੰ ਭੁੱਲ ਗਏ ਹੋ? ਉਹ ਕਹਿੰਦੇ ਨੇ ਕਿ ਮਾਤਾ ਦੇ ਉਦਰ ਮੈਂ ਪ੍ਰਿਤਪਾਲ ਕਰੇ। ਉਹ ਕਹਿੰਦੇ ਕਿ ਜਦੋਂ ਤੁਸੀਂ ਮਾਤਾ ਦੇ ਪੇਟ ਵਿੱਚ ਸੀ, ਪੁੱਠੇ ਲਟਕ ਰਹੇ ਸੀ, ਉਦੋਂ ਤੁਸੀਂ Waheguru ਜੀ ਦਾ ਸਿਮਰਨ ਕਰਦੇ ਸੀ। ਗਰਭ ਵਿੱਚ, ਮਾਂ ਦੇ ਗਰਭ ਵਿੱਚ ਆਪਾਂ ਸਾਰੇ ਹੀ ਪਰਮਾਤਮਾ ਦਾ ਸਿਮਰਨ ਕਰਦੇ ਸੀ। ਕੋਈ ਵੀ ਇਹੋ ਜਿਹਾ ਨਹੀਂ ਹੁੰਦਾ ਜੋ ਸਿਮਰਨ ਨਹੀਂ ਕਰਦਾ। ਹਾਂ, ਜਿਹੜਾ ਸਿਮਰਨ ਤੋਂ ਗਰਭ ਵਿੱਚ ਹੀ ਟੁੱਟ ਜਾਂਦਾ ਹੈ, ਮਾਂ ਦੇ ਪੇਟ ਵਿੱਚ ਹੀ ਸਿਮਰਨ ਦੀ ਲਿਵ ਤੋਂ ਟੁੱਟ ਜਾਂਦਾ ਹੈ, ਉਹ ਆਪਣਾ ਗਰਭ ਵਿੱਚ ਹੀ ਜਨਮ ਤੋਂ ਪਹਿਲਾਂ ਹੀ ਮਰ ਜਾਂਦਾ ਹੈ। ਮਾਤਾ ਕੇ ਗਰਭ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਤੁਸੀਂ Waheguru ਨੂੰ ਕਿਉਂ ਭੁੱਲ ਗਏ? ਮਨੋ ਕਿਉ ਵਿਸਾਰੀਐ ਏ ਵੱਡ ਦਾਤਾ। ਤੁਸੀਂ ਐਡੇ ਵੱਡੇ ਦਾਤੇ ਨੂੰ ਕਿਉਂ ਭੁੱਲ ਗਏ? ਮਨੋ ਕਿਉ ਵਿਸਾਰੀਐ ਏ ਵੱਡ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵੈ। ਅਗਨੀ ਸੀਗੀ ਕੁੰਡ ਜਿਹਦੇ ਵਿੱਚ ਪਰਮਾਤਮਾ ਆਹਾਰ ਪਹੁੰਚਾ ਰਿਹਾ ਹਾ। ਤੁਸੀਂ ਉਹਨਾਂ ਦੀ ਕ੍ਰੀਏਟੀਵਿਟੀ ਦੇਖੋ ਪਰਮਾਤਮਾ ਦੀ। ਉਸ ਨੂੰ ਕੋਇ ਪੋਹ ਨਾ ਸਕੇ, ਜਿਸ ਨੂੰ ਆਪਣੀ ਲਿਵ ਲਾਵੈ। ਜਦੋਂ ਤੁਸੀਂ ਪੇਟ ਵਿੱਚ ਸੀ, ਉਦੋਂ ਤੁਹਾਨੂੰ ਪਰਮਾਤਮਾ ਦੇ ਨਾਂ ਤੋਂ ਕੋਈ ਤੋੜ ਨਹੀਂ ਸੀ ਸਕਦਾ। ਚਾਹੇ ਕਿੰਨਾ ਵੀ ਕੋਈ ਦੁਨੀਆ ਜ਼ੋਰ ਲਾ ਲਵੇ, ਤੁਹਾਨੂੰ ਪਰਮਾਤਮਾ ਦੇ ਸਿਮਰਨ ਤੋਂ ਉਸ ਸਮੇਂ ਕੋਈ ਵੀ ਅਲੱਗ ਨਹੀਂ ਸੀ ਕਰ ਸਕਦਾ। ਤੁਸੀਂ ਫੇਰ ਵੀ ਪਰਮਾਤਮਾ ਦੇ ਨਾਮ ਦੇ ਨਾਲ ਕਨੈਕਟ ਸੀਗੇ। ਪਰਮਾਤਮਾ ਨੇ ਤੁਹਾਨੂੰ ਪੇਟ ਵਿੱਚ ਆਪਣੀ ਲਿਵ ਦੇ ਨਾਲ ਜੋੜ ਰੱਖਿਆ ਸੀਗਾ। ਤੁਸੀਂ ਪਰਮਾਤਮਾ ਦਾ ਸਿਮਰਨ ਕਰ ਰਹੇ ਸੀ, ਇਸ ਕਰਕੇ ਸਿਮਰਨ ਤੋਂ ਤੁਸੀਂ ਟੁੱਟੇ ਨਹੀਂ ਸੀ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਉਹ ਕਹਿੰਦੇ ਭਾਈ ਜਿਹੜਾ ਗੁਰਮੁਖ ਬੰਦਾ ਨਾ, ਫਿਰ ਜੇ ਦੁਨੀਆ ਵਿੱਚ ਜਿਹੜਾ ਆਇਆ, ਉਹ ਕਹਿੰਦੇ ਭਾਈ ਜਿਹੜਾ ਗੁਰਮੁਖ ਬੰਦਾ ਨਾ, ਫਿਰ ਜਿਹੜਾ ਦੁਨੀਆ ਦੇ ਵਿੱਚ ਆਇਆ, ਉਹ ਵੀ ਪਰਮਾਤਮਾ ਦੇ ਨਾਲ ਉਸੇ ਤਰ੍ਹਾਂ ਜੁੜਿਆ ਹੋਇਆ ਹੈ, ਜਿਸ ਤਰ੍ਹਾਂ ਮਾਂ ਦੇ ਗਰਭ ਦੇ ਵਿੱਚ ਉਹ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਸੀ।
ਕਹਿੰਦੇ ਉਸੇ ਤਰੀਕੇ ਦੇ ਨਾਲ ਜੁੜਿਆ ਹੋਇਆ ਹੈ ਜਿਵੇਂ ਮਾਂ ਦੇ ਪੇਟ ਦੇ ਵਿੱਚ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਸੀ।
ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨੋ ਵਿਸਾਰੀਐ।
ਫਿਰ ਕਹਿੰਦੇ ਕਿ ਕਿਵੇਂ ਭੁੱਲ ਗਏ ਉਸ ਪਰਮਾਤਮਾ ਦੇ ਨਾਮ ਨੂੰ? ਕਹਿੰਦੇ ਹੋਇਆ ਕੀ ਸੀ, ਤੁਸੀਂ ਭੁੱਲ ਕਿਵੇਂ ਗਏ?
ਜੈਸੀ ਅਗਨ ਉਦਰ ਮੈਂ, ਤੈਸੀ ਬਾਹਰ ਮਾਇਆ।
ਮਾਇਆ ਅਗਨ ਸਭ ਏਕੋ ਜਹੀ, ਕਰਤੇ ਖੇਲ ਰਚਾਇਆ। ਕਹਿੰਦੇ ਜਿਵੇਂ ਮਾਂ ਦੇ ਪੇਟ ਵਿੱਚ ਉਹ ਅਗਨੀ ਹੈ, ਦੇਖੀ ਕਿਸੇ ਨੇ ਨਹੀਂ ਅੱਜ ਤੱਕ, ਸਿਰਫ ਸੁਣੀ ਹੈ। ਉਸ ਅੱਗ ਤੋਂ ਤਾਂ ਅਸੀਂ ਬਚ ਗਏ। ਫਿਰ ਕਹਿੰਦੇ ਜਿਹੜੀ ਮਾਂ ਦੇ ਪੇਟ ਵਿੱਚ ਉਹ ਅਗਨੀ ਹੈ, ਉਹ ਬਾਹਰ ਮਾਇਆ ਹੈ। ਮਾਇਆ ਦਾ ਜਿਹੜਾ ਰੂਪ ਹੈ, ਉਹ ਮਾਂ ਦੇ ਪੇਟ ਦੀ ਅਗਨੀ ਦੇ ਹੀ ਸਮਾਨ ਹੈ। ਜਿਵੇਂ ਮਾਂ ਦੇ ਪੇਟ ਵਿੱਚ ਅਗਨੀ ਸੀ, ਉਵੇਂ ਹੀ ਬਾਹਰ ਮਾਇਆ ਹੈ। ਸਮਝ ਕਿਸੇ ਨੂੰ ਵੀ ਨਹੀਂ ਆ ਰਹੀ, ਪਰ ਹੈਗੀ ਹੈ, ਦੋਵੇਂ ਇੱਕੋ ਹੀ ਚੀਜ਼ਾਂ ਨੇ।
ਕਰਤੈ ਖੇਲ ਰਚਾਇਆ।
ਪਰਮਾਤਮਾ ਨੇ ਖੇਲ ਰਚਾਇਆ ਹੋਇਆ ਹੈ। ਇਹ ਪਰਮਾਤਮਾ ਨੇ ਇਹ ਗੇਮ ਖੇਡੀ ਹੈ, ਇਹ ਖੇਲ ਰਚਾਇਆ ਹੈ। ਫਿਰ ਕਹਿੰਦੇ ਕੀ ਹੋਇਆ ਭਾਈ?
ਜਾ ਤਿਸ ਭਾਣਾ ਤਾਂ ਜੰਮਿਆ।
ਫਿਰ ਉਹਦਾ ਹੁਕਮ ਹੋਇਆ ਤੇ ਉਹਦੇ ਹੁਕਮ ਦੇ ਵਿੱਚ ਤੇਰਾ ਜਨਮ ਹੋਇਆ।
ਜਾ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ।
ਫਿਰ ਤੈਨੂੰ ਤੇਰਾ ਪਰਿਵਾਰ ਮਿਲਿਆ, ਤੇਰੇ ਮਾਂ, ਪਿਓ, ਭਰਾ, ਭੈਣ ਤੇ ਤੇਰੇ ਨਾਨਕੇ, ਦਾਦਕੇ। ਫੇਰ ਕੀ ਹੋਇਆ? ਲਿਵ ਛੁੜਕੀ, ਜੋ ਲਿਵ ਲੱਗੀ ਹੋਈ ਸੀ ਪਰਮਾਤਮਾ ਦੇ ਨਾਲ, ਉਹ ਟੁੱਟ ਗਈ, ਛੁੱਟ ਗਈ।
ਲਿਵ ਛੁਟਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੇ।
ਇਸ ਮਾਇਆ ਨੇ ਐਸੀ ਖੇਡ ਖੇਡੀ ਜਿਸਨੇ ਹਰੀ ਹੀ ਭੁਲਾਤਾ, ਰੱਬ ਹੀ ਭੁਲਾਤਾ। 70-70 ਸਾਲ ਦੇ ਬੰਦੇ ਵੀ ਰੱਬ ਨੂੰ ਭੁੱਲ ਗਏ। 76-76 ਸਾਲ ਤੱਕ ਉਹ ਯਾਦ ਹੀ ਨਹੀਂ ਹੈਗਾ ਕਿ ਜਿਹੜਾ ਮੈਂ ਆਪਣੀ ਮਾਂ ਦੇ ਪੇਟ ਵਿੱਚ ਜਦੋਂ ਬੈਠਾ ਸੀ, ਉਹਦੇ ਨਾਮ ਵਿੱਚ ਇੰਨਾ ਰੁੱਝਿਆ ਰਹਿੰਦਾ ਸੀ ਕਿ ਇੱਕ ਮਿੰਟ, ਇੱਕ ਸੈਕਿੰਡ ਵਾਸਤੇ ਵੀ ਉਹਨੂੰ ਨਹੀਂ ਛੱਡਦਾ ਸੀ। ਤੇ ਹੁਣ ਮੈਨੂੰ 70 ਸਾਲ ਹੋ ਗਏ ਨੇ, ਮੈਂ ਉਸ ਨੂੰ ਇੱਕ ਵਾਰ ਵੀ ਯਾਦ ਨਹੀਂ ਕੀਤਾ। ਮਾਇਆ ਨੇ ਇਸ ਤਰ੍ਹਾਂ ਮੈਨੂੰ ਉਸ ਦੇ ਨਾਲੋਂ, ਪਰਮਾਤਮਾ ਦੇ ਨਾਮ ਦੇ ਨਾਲੋਂ ਤੋੜ ਦਿੱਤਾ ਹੈ।
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੇ।
ਮੋਹ ਪੈਦਾ ਹੋ ਗਿਆ।
ਭਉ ਦੂਜਾ ਲਾਇਆ।
ਦੂਜਾ ਭਉ ਦਾ ਮਤਲਬ ਆਪਾਂ ਦੂਏ ਟਰੈਕ ਤੇ ਚੜ੍ਹ ਗਏ, ਦੁਨਿਆਵੀ ਟਰੈਕ ਤੇ।
ਕਹੈ ਨਾਨਕ ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ, ਤਿਨੀ ਵਿਚੇ ਮਾਇਆ ਪਾਇਆ।
ਫਿਰ ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਅਮਰਦਾਸ ਸਾਹਿਬ ਜੀ ਦੇ ਰੂਪ ਵਿੱਚ, ਉਹ ਕਹਿੰਦੇ, ਭਾਈ ਫਿਰ ਕੋਈ ਗੁਰੂ ਦਾ ਪਿਆਰਾ ਮਿਲਿਆ, ਗੁਰੂ ਦੀ ਗੱਲ ਸਮਝ ਆਈ। ਫਿਰ ਮੈਨੂੰ ਯਾਦ ਆਇਆ ਕਿ ਮੈਥੋਂ ਕਿੰਨੀ ਵੱਡੀ ਗਲਤੀ ਹੋ ਗਈ, ਮੈਂ ਤਾਂ ਰੱਬ ਨੂੰ ਹੀ ਭੁਲਾ ਬੈਠਿਆ, ਮੈਂ ਤਾਂ ਦੁਨੀਆਦਾਰੀ ਨੂੰ ਹੀ ਸੱਚ ਸਮਝ ਬੈਠਿਆ। ਇਹ ਤਾਂ ਇੱਕ ਦਿਨ ਛੁੱਟ ਜਾਣੀ ਹੈ, ਇਹ ਤਾਂ ਇੱਕ ਦਿਨ ਸਾਰਾ ਖਤਮ ਹੋ ਜਾਣਾ ਹੈ। ਫਿਰ ਕਹਿੰਦੇ, ਜਦੋਂ ਤੈਨੂੰ ਗੁਰੂ ਦੀ ਗੱਲ ਯਾਦ ਆਈ, ਫਿਰ ਤੂੰ ਉਸੇ ਮਾਇਆ ਦੇ ਵਿੱਚ ਰਹਿ ਕੇ ਪਰਮਾਤਮਾ ਨੂੰ ਯਾਦ ਕਰਨ ਲੱਗ ਪਿਆ। ਫਿਰ ਕਹਿੰਦੇ, ਉਸੇ ਮਾਇਆ ਦੇ ਵਿੱਚ ਰਹਿ ਕੇ ਤੂੰ ਰੱਬ ਨੂੰ ਯਾਦ ਕਰਕੇ ਉਸ ਨੂੰ ਪ੍ਰਾਪਤ ਕਰ ਲਿਆ। ਇਹ ਸਾਰੀ ਕਹਾਣੀ ਬੀਤੀ ਹੈ ਜਿਹਦੇ ਕਰਕੇ ਆਪਾਂ ਰੱਬ ਤੋਂ ਦੂਰ ਹੋ ਗਏ। ਹੁਣ ਜੀ ਇੱਕ ਗੱਲ ਦੱਸਿਓ ਕਿ ਇਹ ਗੱਲ ਰੱਟੇ ਮਾਰਨ ਵਾਲੀ ਹੈ ਜਾਂ ਫਿਰ ਸਮਝਣ ਵਾਲੀ ਹੈ, ਕਿ ਬਾਣੀ ਆਪਾਂ ਨੂੰ ਰੱਟੇ ਮਾਰ ਕੇ ਪੜ੍ਹਨੀ ਚਾਹੀਦੀ ਹੈ ਜਾਂ ਫਿਰ ਸਮਝ ਕੇ ਪੜ੍ਹਨੀ ਚਾਹੀਦੀ ਹੈ? ਅੱਜ ਤੋਂ ਬਾਅਦ ਜੋ ਵੀ ਆਪਾਂ ਬਾਣੀ ਪੜ੍ਹੀਏ, ਉਸ ਨੂੰ ਸਮਝ ਕੇ ਹੌਲੇ-ਹੌਲੇ ਤੇ ਇੱਕ ਰਿਸਰਚ ਦੇ ਅਨੁਸਾਰ ਹੀ ਪੜ੍ਹੀਏ, ਕਿਉਂਕਿ ਬਾਣੀ ਜੋ ਹੈ, ਸ਼ਬਦ ਹੈ, ਉਹ ਬਹੁਤ ਹੀ ਪਵਿੱਤਰ ਸ਼ਬਦ ਨੇ ਬਾਣੀ ਦੇ, ਜੋ ਆਪਾਂ ਨੂੰ ਪਰਮਾਤਮਾ ਨੇ, Waheguru ਨੇ ਇੱਕ ਪਵਿੱਤਰ ਦਾਤ ਬਖਸ਼ੀ ਹੋਈ ਹੈ, ਜਿਸ ਨੂੰ ਪੜ੍ਹ ਕੇ, ਸਮਝ ਕੇ ਆਪਾਂ Waheguru ਜੀ ਨੂੰ ਪਾ ਸਕਦੇ ਹਾਂ, ਉਹਨਾਂ ਦੀ ਦੱਸੀ ਹੋਈ ਰਾਹ ਤੇ ਚੱਲ ਸਕਦੇ ਹਾਂ। ਤੇ ਅਨੰਦ ਸਾਹਿਬ ਜੀ ਦੀ ਇਹ ਬਾਣੀ ਹੈ ਜਿਸ ਨੂੰ ਆਪਾਂ ਜਿੰਨੀ ਸਮਝ ਕੇ ਪੜ੍ਹਾਂਗੇ, ਉਨੀ ਹੀ ਚਿੰਤਾਵਾਂ ਆਪਣੀਆਂ ਦੂਰ ਹੋਣਗੀਆਂ, ਕਿਉਂਕਿ ਇਸ ਬਾਣੀ ਦੇ ਵਿੱਚ Waheguru ਜੀ ਨੇ ਆਪਾਂ ਨੂੰ ਪ੍ਰਸ਼ਨ ਵੀ ਕੀਤਾ ਹੈ ਤੇ ਉਸ ਪ੍ਰਸ਼ਨ ਦਾ ਉੱਤਰ ਵੀ ਦਿੱਤਾ ਹੈ, ਤੇ ਉਸ ਉੱਤਰ ਨੂੰ ਸਮਝ ਕੇ ਆਪਾਂ ਆਪਣੀ ਸਾਰੀ ਟੈਨਸ਼ਨਾਂ ਤੋਂ ਮੁਕਤੀ ਪਾ ਸਕਦੇ ਹਾਂ। ਜੇ ਆਪ ਜੀ ਵੀ ਆਪਣੀ ਚਿੰਤਾਵਾਂ ਤੋਂ ਮੁਕਤੀ ਪਾਉਣਾ ਚਾਹੁੰਦੇ ਹੋ, ਟੈਨਸ਼ਨਾਂ ਤੋਂ ਮੁਕਤੀ ਪਾਉਣਾ ਚਾਹੁੰਦੇ ਹੋ, ਤੇ ਫਿਰ ਅੱਜ ਤੋਂ ਬਾਅਦ ਜਿੰਨੀ ਵੀ ਬਾਣੀ ਹੈ ਉਸ ਨੂੰ ਵਿਚਾਰ ਕੇ ਹੌਲੇ-ਹੌਲੇ ਤੇ ਸਮਝ ਕੇ ਪੜ੍ਹੋ ਜੀ। ਤੇ ਇਸ ਬਾਣੀ, ਅਨੰਦ ਸਾਹਿਬ ਜੀ ਦੀ ਬਾਣੀ ਨੂੰ ਆਪਾਂ ਨੂੰ ਇੱਕ ਇੱਕ ਤੁਕ ਜੋ ਹੈ ਬਾਣੀ ਦਾ ਸ਼ਬਦ ਹੈ, ਉਸ ਨੂੰ ਚੰਗੀ ਤਰ੍ਹਾਂ ਸਮਝ ਕੇ ਪੜ੍ਹਨਾ ਹੈ ਤੇ ਉਸ ਦੇ ਉੱਤੇ ਵਿਚਾਰ ਕਰਨਾ ਹੈ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।